ਪੰਜਾਬ ਦੇ Giddarbaha ਦੇ ਵਿੱਚ ਸਥਿਤ Dera Sidh Baba Ganga Ram Ji ਵਿਖੇ ਲੰਗਰ ਬਣਾਉਂਦੇ ਸਮੇਂ ਵੱਡਾ ਦਰਦਨਾਕ ਹਾਦਸਾ ਵਾਪਰ ਗਿਆ। ਦੱਸ ਦਈਏ ਕਿ ਡੇਰੇ ਦੇ ਵਿੱਚ ਸੰਗਤਾਂ ਵੱਲੋਂ ਲੰਗਰ ਬਣਾਉਣ ਦੀ ਸੇਵਾ ਚੱਲ ਰਹੀ ਸੀ। ਇਸ ਉਪਰੰਤ ਭੱਠੀ ਨੇ ਅੱਗ ਫੜ ਲਈ, ਜਿਸ ਕਾਰਨ ਸਿਲੰਡਰ ਬਲਾਸਟ ਹੋ ਗਿਆ। ਦਰਦਨਾਕ ਹਾਦਸੇ ਦੇ ਵਿੱਚ ਸੱਤ ਲੋਕ ਬੁਰੀ ਤਰ੍ਹਾਂ ਝੁਲਸ ਗਏ, ਜੋ ਹਸਪਤਾਲ ਦੇ ਵਿੱਚ ਜੇਰੇ ਇਲਾਜ ਹਨ। ਜਾਣਕਾਰੀ ਦੇ ਅਨੁਸਾਰ ਹਰ ਸਾਲ ਤੇਈ ਮਈ ਨੂੰ ਬਾਬਾ ਗੰਗਾ ਰਾਮ ਜੀ ਦੀ ਬਰਸੀ ਮਨਾਈ ਜਾਂਦੀ ਹੈ, ਜਦਕਿ ਬਰਸੀ ਤੋਂ ਇੱਕ ਹਫ਼ਤਾ ਪਹਿਲਾਂ ਸ਼੍ਰੀਮਦ ਭਾਗਵਤ ਕਥਾ ਸ਼ੁਰੂ ਹੋ ਜਾਂਦੀ ਹੈ। ਹਫ਼ਤੇ ਤੱਕ ਡੇਰੇ ਦੇ ਵਿੱਚ ਸ਼ਰਧਾਲੂਆਂ ਦੇ ਲਈ ਲੰਗਰ ਚਲਾਇਆ ਜਾਂਦਾ ਹੈ। ਲੰਗਰ ਹਾਲ ਦੇ ਵਿੱਚ ਸ਼ਰਧਾਲੂਆਂ ਦੇ ਲਈ ਲੰਗਰ ਬਣਾਇਆ ਜਾ ਰਿਹਾ ਸੀ। ਅਚਾਨਕ ਭੱਠੀ ਦੇ ਕੋਲ ਅੱਗ ਲੱਗ ਗਈ। ਦੇਖਦੇ ਹੀ ਦੇਖਦੇ ਇੱਕ ਸਿਲੰਡਰ ਫਟ ਗਿਆ, ਜਿਸ ਦੇ ਨਾਲ ਅੱਗ ਤੇਜ਼ੀ ਦੇ ਨਾਲ ਫੈਲ ਗਈ। ਉੱਥੇ ਲੋਕਾਂ ਦੇ ਵਿੱਚ ਇਸ ਘਟਨਾ ਤੋਂ ਬਾਅਦ ਅਫਰਾ ਤਫਰੀ ਮਚ ਗਈ। ਤਸਵੀਰਾਂ ਵਿੱਚ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਡੇਰਾ ਦੇ ਵਿੱਚ ਲੋਕਾਂ ਦੇ ਵਿੱਚ ਭਾਜੜ ਪੈ ਗਈ। ਖੈਰ, ਇਸ ਘਟਨਾ ਦੀ ਖਬਰ ਜਿਵੇਂ ਹੀ dera sacha sauda ਦੀ Shah Satnam ji Green S welfare force wing ਦੇ ਸੇਵਾਦਾਰਾਂ ਨੂੰ ਲੱਗੀ ਤਾਂ ਉਹ ਵੀ ਤੁਰੰਤ ਘਟਨਾ ਵਾਲੇ ਸਥਾਨ ਤੇ ਪਹੁੰਚ ਗਏ, ਸਹਾਇਤਾ ਦੇ ਲਈ ਉਮੜ ਪਏ। Green S Force ਦੇ ਜਵਾਨਾਂ ਅਤੇ ਮੌਕੇ ਤੇ ਮੌਜੂਦ ਲੋਕਾਂ ਦੀ ਸਹਾਇਤਾ ਦੇ ਨਾਲ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਜਦਕਿ ਇਸ ਤੋਂ ਪਹਿਲਾਂ ਲੋਕਾਂ ਦੀ ਸਹਾਇਤਾ ਦੇ ਨਾਲ ਅੱਗ ਬੁਝਾਈ ਗਈ ਅਤੇ ਬਾਕੀ ਸਿਲੰਡਰ ਸੁਰੱਖਿਅਤ ਬਾਹਰ ਕੱਢੇ ਗਏ। ਇਸ ਦਰਦਨਾਕ ਅਗਜਣੀ ਦੇ ਵਿੱਚ ਇਸ ਆਸ਼ਰਮ ਦੇ ਸੱਤ ਸੇਵਾਦਾਰ ਝੁਲਸ ਗਏ, ਜਿਨ੍ਹਾਂ ਨੂੰ ਇਲਾਜ ਦੇ ਲਈ ਦੀਪ ਹਸਪਤਾਲ ਅਤੇ ਸਿਵਲ ਹਸਪਤਾਲ Giddarbaha ਲਿਆਂਦਾ ਗਿਆ। ਹਾਦਸੇ ਦੇ ਵਿੱਚ ਜ਼ਖਮੀਆਂ ਦੀ ਪਹਿਚਾਣ ਗੁਰਭਗਤ ਸ਼ਾਮ ਲਾਲ, ਗੌਰਵ ਕੁਮਾਰ, ਅੰਮ੍ਰਿਤਪਾਲ ਸਿੰਘ, ਸੁਮਿਤ ਕੁਮਾਰ, ਸਾਧੂ ਰਾਮ ਅਤੇ ਕਾਲੂ ਰਾਮ ਵਿਸ਼ਨੂੰ ਦੱਤ ਹੈ। ਡਾਕਟਰ ਰਾਜੀਵ ਜੈਨ ਨੇ ਦੱਸਿਆ ਕਿ ਚਾਰ ਸੇਵਾਦਾਰ ਦੀ ਹਾਲਤ ਖਤਰੇ ਤੋਂ ਬਾਹਰ ਹੈ, ਲੇਕਿਨ ਸੱਠ ਤੋਂ ਸੱਤਰ ਪ੍ਰਤੀਸ਼ਤ ਤੱਕ ਝੁਲਸੇ ਗੁਰਭਗਤ ਸ਼ਾਮ ਲਾਲ ਅਤੇ ਅੰਮ੍ਰਿਤਪਾਲ ਸਿੰਘ ਨੂੰ ਮੁੱਢਲੇ ਉਪਚਾਰ ਦੇ ਬਾਅਦ ਕੋਸਮੋ ਹਸਪਤਾਲ ਬਠਿੰਡਾ ਰੈਫਰ ਕੀਤਾ ਗਿਆ। ਵੱਡੀ ਖਬਰ ਪੰਜਾਬ ਤੋਂ ਦੱਸ ਰਹੇ ਹਾਂ, ਜਿੱਥੇ ਕਿ ਦਰਦਨਾਕ ਹਾਦਸਾ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ Giddarbaha ਹਲਕੇ ਦੇ ਵਿੱਚ Dera Sidh Baba Ganga Ram Ji ਦੇ ਵਿੱਚ ਲੰਗਰ ਬਣਾਉਂਦੇ ਸਮੇਂ ਇੱਕ ਸਿਲੰਡਰ ਨੂੰ ਅੱਗ ਲੱਗ ਗਈ ਅਤੇ ਉਹ ਬਲਾਸਟ ਹੋ ਗਿਆ। ਉਸ ਉਪਰੰਤ ਅਫਰਾ ਤਫਰੀ ਮਚ ਗਈ ਸਥਾਨਕ ਡੇਰੇ ਦੇ ਵਿੱਚ। ਤਾਂ ਗਨੀਮਤ ਇਹ ਰਹੀ ਕਿ ਇਸ ਦਰਦਨਾਕ ਹਾਦਸੇ ਦੇ ਵਿੱਚ ਕੋਈ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਲੇਕਿਨ ਸੱਤ ਤੋਂ ਅੱਠ ਸੇਵਾਦਾਰ ਬੁਰੀ ਤਰ੍ਹਾਂ ਝੁਲਸ ਗਏ, ਲੇਕਿਨ ਦੋ ਤਿੰਨ ਸੇਵਾਦਾਰਾਂ ਦੀ ਹਾਲਤ ਹੈ ਜਿਹੜੀ ਗੰਭੀਰ ਦੱਸੀ ਜਾ ਰਹੀ ਹੈ। ਜਿਵੇਂ ਇਸ ਘਟਨਾ ਦੀ ਖਬਰ dera sacha sauda ਦੇ ਸੇਵਾਦਾਰਾਂ ਨੂੰ ਲੱਗੀ ਤਾਂ ਉਹ ਵੀ ਸਥਾਨਕ ਲੋਕਾਂ ਦੇ ਨਾਲ ਮਿਲ ਕੇ ਅਤੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਪੀੜਤਾਂ ਦੀ ਸਹਾਇਤਾ ਨੂੰ ਅੱਗੇ ਆਏ ਅਤੇ ਹਸਪਤਾਲ ਦੇ ਵਿੱਚ ਮਰੀਜ਼ਾਂ ਨੂੰ ਜਲਦ ਤੋਂ ਜਲਦ ਪਹੁੰਚਾਇਆ ਗਿਆ।
ਸਰ, ਕੀ ਹੋਇਆ ਕੀ ਸੀ ਬਾਰਾਂ ਦਾ ਪੇਸ਼ੈਂਟ? ਕਿੰਨੇ ਪੇਸ਼ੈਂਟ ਟੋਟਲ ਹੈ ਜੀ ਔਰ ਕਿਸ ਤਰ੍ਹਾਂ ਹੋਇਆ?
ਸਾ ਟੋਟਲ ਸੁਣਿਆ ਜੀ ਸੱਤ ਮਰੀਜ਼ ਉਤੇ ਕੋਈ ਸੜ ਬਰਸਟ ਹੋ ਗਿਆ ਸਿਲੰਡਰ ਡੇਰੇ ਦੇ ਵਿੱਚ। ਉੱਥੇ ਸੱਤ ਪੇਸ਼ੈਂਟਸ ਕੁਝ ਇੰਜਰਡ ਹੋਏ ਹੈ। ਉਹਦੇ ਚੋਂ ਦੋ ਜਿਹੜੇ ਸਾਡੇ ਕੋਲ ਲੈ ਕੇ ਆਏ ਆ ਹੁਣੇ, ਇੱਕ ਤਾਂ ਕਾਲੂ ਰਾਮ ਸਨ of Bishan ਚੰਦ ਤੇ ਇੱਕ ਸਾਧੂ ਰਾਮ, ਦੋਨੋਂ ਲੋਕਲ ਪੇਸ਼ੈਂਟਸ ਹੈ। ਉਹਨਾਂ ਦੇ ਸੁਪਰਫੀਸ਼ੀਅਲ ਬਰਨ ਸੀਗੇ ਜੋ ਅਸੀਂ ਦੇਖੇ। ਹੈਗੇ ਤਾਂ ਸੱਤਰ ਤੋਂ ਅੱਸੀ ਪਰਸੈਂਟ ਹੈ, ਬਟ ਵੈਸੇ ਬੋਲ ਰਹੇ ਹੈ ਪੇਸ਼ੈਂਟ, ਕੌਨਸ਼ੀਅਸ ਹੈ। ਉਹਨਾਂ ਨੂੰ ਫਸਟ ਏਡ ਦੇ ਕੇ ਇੱਕ ਵਾਰੀ ਅਸੀਂ ਏਮਜ਼ ਰੈਫਰ ਕੀਤਾ ਉਹਨਾਂ ਨੂੰ।
ਇਸ ਪੂਰੇ ਦਰਦਨਾਕ ਹਾਦਸੇ ਤੇ ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਆਪਦੇ ਕੀ ਵਿਚਾਰ ਰੱਖਦੇ ਹਨ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।